ਜ਼ਿਲ੍ਹਾ ਗੁਰਦਾਸਪੁਰ ਦੀ ਥਾਣਾ ਦੁਰਾੰਗਲਾ ਪੁਲਿਸ ਵੱਲੋਂ ਦੋਨੋਂ ਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜੋ ਭਾਰਤੀ ਫੌਜ ਦੀਆਂ ਕੁਫੀਆ ਜਾਣਕਾਰਨੀਆਂ ਦੁਸ਼ਮਣ ਦੇਸ਼ ਨੂੰ ਮੁਹੱਈਆ ਕਰਵਾਉਣ ਦੇ ਦੋਸ਼ੀ ਹਨ ਇਹਨਾਂ ਗ੍ਰਿਫਤਾਰ ਜਸੂਸਾਂ ਕੋਲੋਂ ਹਥਿਆਰ ਵੀ ਬਰਾਮਦ ਹੋਣ ਦੀ ਜਾਣਕਾਰੀ ਸਾਹਮਣੇ ਆਈ ਹੈ ਜਦਕਿ ਇਹਨਾਂ ਦੇ ਪਾਰ ਹਰੋਇਨ ਦੀ ਤਸਕਰੀ ਨਾਲ ਵੀ ਜੁੜੇ ਹੋਏ ਹਨ ਸੁਖਪ੍ਰੀਤ ਸਿੰਘ ਵਾਸੀ ਪਿੰਡ ਰਾਧੀਆਂ ਅਤੇ ਕਰਨਬੀਰ ਸਿੰਘ ਵਾਸੀ ਚੰਡੂ ਵਟਾਲਾ ਥਾਣਾ ਕਲਾਂੌਰ ਨਾਮ ਦੇ ਦੋਵੇਂ ਨੌਜਵਾਨ ਪਿੰਡ ਰਾਧੀਆਂ ਦੇ ਰਹਿਣ ਵਾਲੇ ਹਨ इना उमर उन्नीस साल है गुरदासपुर पुलिस ने एस एस पी साहब की सुपरविजन च बहुत वाला काम किया 15 ਤਰੀਕ ਨੂੰ ਦੋ ਵਿਅਕਤੀਆਂ ਨੂੰ ਅਰੈਸਟ ਕੀਤਾ ਜਾਂਦਾ ਕਰਮਵੀਰ ਤੇ ਸੁਖਪ੍ਰੀਤ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਪਰ ਇਹ ਦੋਨੋਂ ਬੰਦੇ ਸਾਡੇ ਦੇਸ਼ ਦੀਆਂ ਸੀਕ੍ਰੀਟ ਜਿਹੜੀਆਂ ਸਾਡੀਆਂ ਕੋਈ ਇਨਫੋਰਮੇਸ਼ਨ ਸੀਗੀਆਂ ਉਹਨਾਂ ਨੂੰ ਸਾਡੇ ਦੁਸ਼ਮਣ ਮੁਲਕ ਦੇ ਵਿੱਚ ਲੀਕ ਕਰਦੇ ਸੀਗੇ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਕਾਫੀ ਸਾਨੂੰ ਚੀਜ਼ਾਂ ਦਾ ਪਤਾ ਲੱਗਾ ਇਹਨਾਂ ਨੇ ਕਿਹੜੇ-ਕਿਹੜੇ ਇਨਫੋਰਮੇਸ਼ਨਸ ਲੀਕ ਕੀਤੀ ਆਇਆ ਉਹ ਸਾਰੀਆਂ ਸਾਡੇ ਹੁਣ ਧਿਆਨ ਚ ਆ ਗਈਆਂ ਹਨ ਪੰਜਾਬ ਹਿਮਾਚਲ ਅਤੇ ਜੀ ਐਂਡ ਕੇ ਤਿੰਨਾਂ ਸਟੇਟਾਂ ਚ ਇਹ ਗਏ ਆ ਤਿੰਨਾਂ ਸਟੇਟਾਂ ਚ ਜਾ ਕੇ ਇਹਨਾਂ ਨੇ ਇਨਫੋਰਮੇਸ਼ਨ ਕਲੈਕਟ ਕਰਕੇ ਸਾਡੇ ਦੁਸ਼ਮਣ ਮੁਲਕ ਨੂੰ ਅੱਗੇ ਭੇਜੀਆਂ ਆ ਤੇ ਦੋਨੋਂ ਵਿਅਕਤੀ ਆਲਰੇਡੀ ਸਮਗਲਿੰਗ ਚ ਇਨਵੋਲਡ ਸਿਗੇ ਪਹਿਲੋਂ ਵੀ ਇਹ ਉਹਨਾਂ ਨਾਲ ਪਾਕਿਸਤਾਨ ਚ ਜਿਹੜੇ ਸਮਗਲਰ ਹੈਗੇ ਆ ਜੋ ਡਰੋਨ ਜ਼ਰੀਏ ਸਮਗਲਿੰਗ ਕਰਦੇ ਸੀ ਉਹਨਾਂ ਦੇ ਇਹ ਮੈਂਬਰ ਸਿਗੇ ਉਹਨਾਂ ਦੇ ਜ਼ਰੀਏ ਹੀ ਆ ਆਈਐਸਆਈ ਨਾਲ ਡਾਇਰੈਕਟਲੀ ਇਨ ਟੱਚ ਵਿੱਚ ਆਏ ਔਰ ISAI ਨੂੰ ਇਹ ਇਨਫੋਰਮੇਸ਼ਨਸ ਲੀਕ ਕਰਦੇ ਸੀਗੇ ਇਹਨਾਂ ਨੂੰ ਹੁਣ ਤੱਕ 1 ਲੱਖ ਰੁਪਿਆ ਇਹ ਜਿਹੜੀਆਂ ਸੀਕ੍ਰੀਟ ਇਨਫੋਰਮੇਸ਼ਨਸ ਲੀਕਰੇਜ ਇਹਨਾਂ ਨੂੰ 1 ਲੱਖ ਰੁਪਿਆ ਵੀ ਆਨਲਾਈਨ ट्रांजैक्शन ਹੋਈ ਆ ਅਸੀਂ ਹੁਣ ਫਰਦਰ ਉਹਦਾ ਵੀ ਸਾਰਾ ਡਿਵੈਲਪ ਕਰ ਰਹੇ ਆ ਕਿ ਕਿਹੜੇ ਪਾਰਟਿਕੂਲਰ ਜਗ੍ਹਾ ਤੋਂ ਇਹ ਸਾਰੀ ट्रांजैक्शंस ਹੋਈਆਂ ਆ ਤੇ ਉਹਨਾਂ ਨੂੰ ਵੀ ਅਸੀਂ ਡਿਟੇਲ ਚ ਲੈ ਕੇ ਜਾਵਾਂਗੇ ਇਹਨਾਂ ਦਾ ਹੀ ਇੱਕ ਹੋਰ ਸਾਥੀ ਇਹਨਾਂ ਦਾ ਰਿਸ਼ਤੇਦਾਰ ਬਰਦਾਸ਼ਪੁਰ ਜੇਲ੍ਹ ਵਿੱਚ ਹੈ ਉਰੀ ਹੈਲਪ ਨਾਲ ਇਹ ਇਹਨਾਂ ਦੇ ਨਾਲ ਪਾਕਿਸਤਾਨ ਬੇਸ ਜਿਹੜੇ ਸਮਗਲਰ ਸੀ ਆਈਐਸਆਈ ਸੀ ਉਹਨਾਂ ਦੇ ਨਾਲ ਇੰਟੈਚ ਹੋਏ ਸੀਗੇ ਤੇ ਉਹਨੂੰ ਵੀ ਅਸੀਂ ਬਹੁச்சேਤੀ ਪ੍ਰੋਡਕਸ਼ਨ ਤੋਂ ਲੈ ਕੇ ਅਰੈਸਟ ਕਰਕੇ ਉਰੀ ਇਸ ਕੇਸ ਚ ਅਰੈਸਟ ਕਰਵਾ ਆ ਗਏ ਇਹਨਾਂ ਨੇ ਇੰਟਰੋਗੇਸ਼ਨ ਚ ਕੁਝ ਹੋਰ ਵਿਅਕਤੀ ਵੀ ਨੋਮੀਨੇਟ ਹੋਏ ਆ ਉਹ ਵੀ ਬਹੁச்சேਤੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਿਆ ਰਿਕਵਰੀ ਵੀ ਹੋਈ ਆ ਇਹਨਾਂ ਤੋਂ ਫਿਲਹਾਲ ਸਿਰਫ ਜਿਹੜਾ ਕਿ ਇਹਨਾਂ ਨੇ ਇਨਫੋਰਮੇਸ਼ਨ ਲੇਕ ਕੀਤੀ ਸੀ ਉਹ ਸਾਰੀ ਚੀਜ਼ ਉਹ ਤਾਂ ਸਾਡਾ ਅਸੀਂ ਰਿਕਵਰ ਕੀਤਾ ਹੀ ਕੀਤਾ ਆ ਟੈਕਨੀਕਲੀ ਜੋ ਕੁਝ ਵੀ ਇਨਾਰੇ ਸੀਗਾ 30 ਓਵਰ ਦੇ ਜਿਹੜਾ ਪਿਸਟਲ ਆ ਉਹਦੇ 8 ਰਾਉਂਡ ਵੀ ਇਨਾਂ ਤੋਂ ਮਿਲੇ ਜੀ ਥੈਂਕ ਯੂ ਜੀ ਸਰ ਕੁਝ ਕੁਛ ਮੋਬਾਈਲ ਵੀ ਮੋਬਾਈਲ ਫੋਨ ਹਾਂ ਜਿਹੜਾ ਦੇਖੋ ਮੋਬਾਈਲ ਫੋਨ ਸਾਰਾ ਕੁਝ ਹੋਰ ਜਿਹੜਾ ਵੀ ਟੈਕਨੀਕਲੀ ਇਹ ਜਿਸ ਤਰੀਕੇ ਵੀ ਇਹ ਸਾਰਾ ਉੱਥੇ ਇਹ ਚੀਜ਼ਾਂ ਨੂੰ ਭੇਜਦੇ ਸੀ ਉਹ ਸਾਰਾ ਕੁਝ ਅਸੀਂ ਰਿਕਵਰ ਕਰ ਚੁੱਕੇ ਹਾਂ ਜੀ ਔਰ ਕਾਫੀ ਉਸ ਵਿੱਚ ਸਾਨੂੰ ਇਹਨਾਂ ਦੇ ਖਿਲਾਫ ਐਵਿਡੈਂਸ ਮਿਲਿਆ ਜੀ ਸਟਰੋਂਗ ਪਹਿਲਗਾਮ ਦੇਖੋ ਇਹ ਪਾਕਿਸਤਾਨ ਆਈਐਸਆਈ ਔਰ ਉਹਨਾਂ ਸਮਗਰਾਂ ਨਾਲ ਤਾਂ ਪਹਿਲੋਂ ਦੇ ਇਨ ਟੱਚ ਸੀਗੇ ਪਰ ਜਦੋਂ ਇੱਕ ਪਹਿਲਗਾਮ ਇੱਕ ਅਰੈਸਟ ਐਕਟ ਹੁੰਦਾ ਹੈ ਉਸ ਤੋਂ ਬਾਅਦ ਫਿਰ ਇਹਨਾਂ ਦੀ ਦੁਬਾਰਾ ਡਿਊਟੀ ਲਈ ਜਾਂਦੀ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਵੱਲ ਦੇਖ ਕੇ ਤਾਂ ਸਾਨੂੰ ਜਿਹੜੀ ਇਹ ਸੀਕ੍ਰੀਟ ਇਨਫੋਰਮੇਸ਼ਨ ਆ ਰਿਗਾਰਡਿੰਗ आवर ਸਕਿਉਰਟੀ ਫੋਰਸੇਸ ਰਿਗਾਰਡਿੰਗ आवर ਆਰਮੀ ਉਹ ਸਾਨੂੰ ਭੇਜੇ ਤਾਂ ਉਹ ਫਿਰ ਇਹਨਾਂ ਨੇ ਉਸ ਪਾਸੇ ਕੰਮ ਸ਼ੁਰੂ ਕਰ ਦਿੱਤਾ ਸਰ ਜੰਗ ਦੇ ਦੌਰਾਨ ਵੀ ਚੱਲ ਕੇ ਦਿੱਤੀ ਤਾਂ ਇਹਦੇ ਹਾਂਜੀ ਹਾਂਜੀ ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਪੈਲਗਾਮ ਤੋਂ ਬਾਅਦ ਇਹਨਾਂ ਨੇ ਇਸ ਪਾਸੇ ਲੱਗ ਕੇ ਜਦੋਂ ਵੀ ਇਹ ਸਾਰਾ ਸਾਡਾ ਆਪਰੇਸ਼ਨ ਸੰਦੂਰ ਵੀ ਚੱਲ ਰਿਹਾ ਸੀ ਉਸ ਦੌਰਾਨ ਵੀ ਇਹ ਐਕਟਿਵ ਸੀਗੇ ਤਾਂ ਉਦੋਂ ਵੀ ਇਹਨਾਂ ਨੇ ਇਹ ਇਨਫੋਰਮੇਸ਼ਨਜ਼ ਲੀਕ ਕੀਤੀਆਂ ਸਰ ਇੱਧਰ ਇਹ ਕੋਈ ਇਨਫੋਰਮੇਸ਼ਨ ਦੱਸ ਸਕਦੇ ਨਹੀਂ ਮੈਂ ਉਹ ਡਿਸਕਲੋਜ਼ ਨਹੀਂ ਕਰ ਸਕੂਗਾ ਜੀ ਕਿਉਂਕਿ ਉਹ ਸਾਰੀਆਂ ਸੀਕ੍ਰੀਟ ਇਨਫੋਰਮੇਸ਼ਨਜ਼ ਆ ਮੈਂ ਉਹ ਨਹੀਂ ਡਿਸਕਲੋਜ਼ ਕਰ ਸਕਦਾ ਜੀ ਸਰ ਸਕਿਲੀ ਇਨਦਰ ਦੇ ਬੈਕਗ੍ਰਾਉਂਡ ਦੇਖੀ ਜਾ ਰਹੀ ਹੈ ਕ੍ਰਿਮੀਨਲ ਬੈਕਗ੍ਰਾਉਂਡ ਦਾ ਕੀ ਹੁੰਦਾ ਹੈ ਕ੍ਰਿਮੀਨਲ ਬੈਕਗ੍ਰਾਉਂਡ ਤਾਂ ਹੋ ਹੀ ਗਿਆ ਜੀ ਕਿਉਂਕਿ ਆਲਰੇਡੀ ਇਹ ਚੀਜ਼ਾਂ ਚ ਇਨਵੋਲਡ ਸਗੇ ਔਰ ਅਸੀਂ ਸ਼ੁਰੂ ਤੋਂ ਹੀ ਜਰੂਰ ਤੋਂ ਇਹ ਆਪਰੇਸ਼ਨਸ ਤੋਂ ਦੂਰ ਹੁੰਦਾ ਹੈ ਜਾਂ ਉਸ ਤੋਂ ਪਹਿਲਾਂ ਅਸੀਂ ਪਹਿਲਾਂ ਹੀ ਸਾਡੀ ਜਿਹੜੀ ਪੰਜਾਬ ਪੁਲਿਸ ਹੈ ਇਸ ਚੀਜ਼ਾਂ ਪਰਤੇ ਐਕਟਿਵ ਸੀਗੀ ਕਿਉਂਕਿ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਦਾਂ ਦੇ ਬੰਦਿਆਂ ਤੋਂ ਹੀ ਸਾਡਾ ਦੁਸ਼ਮਨ ਦੇਸ਼ ਕੋਈ ਨਾ ਕੋਈ ਇਨਫੋਰਮੇਸ਼ਨ ਕਲੈਕਟ ਕਰਨ ਦੀ ਕੋਸ਼ਿਸ਼ ਕਰੂਗਾ ਇਸ ਹਫ਼ਤੇ ਪੰਜਾਬ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਹੈ ਅੱਗੇ ਵੀ ਇਹਨਾਂ ਬਾਰੇ ਅਸੀਂ ਬ੍ਰੀਫ ਕਰ ਚੁੱਕੇ ਆ ਦੋ ਤਿੰਨ ਮੁਕੱਦਮੇ ਦਰਜ ਹੋ ਚੁੱਕੇ ਆ ਔਰ ਦੇਖੋ ਜਿਹੜੇ ਵੀ ਬੰਦੇ ਸਾਡੇ ਕੋਲ ਲਿਸਟ 'ਚ ਹੁੰਦੇ ਆ ਜਿਹੜੇ ਆ ਟਰਾਂਸਬਾਰਡਰ ਸਮਗਲਿੰਗ 'ਚ ਵੌਲਡ ਹੁੰਦੇ ਜਾਂ ਜਿਨ੍ਹਾਂ ਤੇ ਪਹਿਲੇ ਪਰਚੇ ਦਰਜ ਹੁੰਦੇ ਸੀ ਸਾਰੇ ਤੇ ਨਜ਼ਰ ਰੱਖਦੇ ਆ ਸਾਰੀਆਂ ਚੀਜ਼ਾਂ ਤੇ ਨਜ਼ਰ ਹੁੰਦੀ ਆ ਇਹ ਵੀ ਆਪਰੇਸ਼ਨ ਬਰਦਾਸ਼ਤ ਕੋਡ ਹੋਣੀ ਸੋਲੋ ਇੰਟੈਲੀਜੈਂਸ ਬੇਸ ਆਪਰੇਸ਼ਨ ਸੀਗਾ ਜੀ ਔਰ ਉੱਤੇ ਹੀ ਇਹ ਕਾਮਯਾਬੀ ਮਿਲੀ ਆ ਔਰ ਇਹ ਕਾਫੀ ਇੰਪੋਰਟੈਂਟ ਇਹ ਮੋਡਿਊਲ ਸੀ ਜਿਹੜਾ ਬਸਟ ਕੀਤਾ ਕਾਫੀ ਇੰਪੋਰਟੈਂਟ ਮੋਡਿਊਲ ਸੀ ਬਾਰਡਰ ਡਿਸਟ੍ਰਿਕਟ ਬਾਰਡਰ ਵਿਲੇजेस ਵਿੱਚ ਇੰਪਰੂਵਮੈਂਟ ਹੋ ਰਹੀ ਹੈ ਜਿਹੜਾ ਰਿਪੋਰਟ ਤੁਸੀਂ ਦੱਸ ਰਹੇ ਸੀ ਤਾਂ ਉਹਦਾ ਵੀ ਕਨੈਕਸ਼ਨ ਹੈ ਉਹ ਗੁਰਦਾਸਪੁਰ ਦਾ ਹੀ ਰਹਿਣ ਵਾਲਾ ਜੀ ਉਹ ਵੀ ক্লাস ਉਹਨੇ ਹੀ ਟਾਈਪ ਕਰਾਇਆ ਜੀ ਸ਼ੁਰੂ ਤੋਂ ਕਿਉਂਕਿ ਆਲਰੇਡੀ ਉਹਦੇ ਤੇ ਐਨਡੀ ਦੇ ਹੀ ਮੁਕਤਮੇ ਦਰਜ ਆ ਉਸੇ ਚੀਜ਼ ਦੀ ਉਹ ਅੰਦਰ ਆ